Waheguru ji ਕਾ Khalsa, Waheguru ਜੀ ਕੀ ਫਤਿਹ। ਅੱਜ ਦੀ ਜਿਹੜੀ ਕਥਾ Santmaskeenji ਕਰ ਰਹੇ ਨੇ, ਇਹਦੇ ਵਿੱਚ ਮਾਂ ਦਾ ਬਹੁਤ ਵੱਡਾ ਰੋਲ ਹੈ ਕਿ ਇੱਕ ਮਾਂ ਆਪਣੇ ਬੱਚੇ ਨੂੰ ਕਿਵੇਂ ਧਰਮ ਦੇ ਰਸਤੇ ਤੇ ਤੋਰ ਸਕਦੀ ਆ। ਪਰ ਹੁਣ ਉਹ ਮਾਂ ਤਾਂ ਉਹ ਤੋਰੂਗੀ ਨਾ ਜਿਹੜੀ ਆਪ ਧਰਮ ਦੇ ਰਸਤੇ ਤੇ ਤੁਰੀ ਹੋਵੇਗੀ। ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਆਪ ਵੀ ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗਣਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਅਕਾਲ ਪੁਰਖ ਪਰਮਾਤਮਾ ਦੇ ਲੜ ਲਾਉਣਾ ਹੈ, ਤਾਂ ਜੋ ਸਾਡਾ ਜ਼ਿੰਦਗੀ ਤੇ ਆਇਆ ਸਫਲਾ ਹੋ ਸਕੇ। ਅਸੀਂ ਆਪਣਾ ਵੀ ਜੀਵਨ ਵਿਅਰਥ ਬਰਬਾਦ ਕਰ ਰਹੇ ਹਾਂ ਤੇ ਆਪਣੇ ਬੱਚਿਆਂ ਨੂੰ ਹੀ ਕੋਈ ਸਹੀ ਸੇਧ ਨਹੀਂ ਦੇ ਰਹੇ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗੀਏ। ਅਸੀਂ ਬੀਜਦੇ ਆਪਣੇ ਘਰਾਂ ਦੇ ਵਿੱਚ ਕੰਡੇ ਹਾਂ ਤੇ ਪਰ ਭਾਲਦੇ ਫੁੱਲ ਹਾਂ। ਇਸ ਕਰਕੇ ਆਓ ਸੁਣਦੇ ਹਾਂ Santmaskeenji ਪਾਸੋਂ ਸਾਰੀ ਕਥਾ, ਤੇ ਹੋਰਾਂ ਭੈਣ ਭਰਾਵਾਂ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਹੋ ਸਕਦਾ ਕੋਈ ਨਾ ਕੋਈ ਭੈਣ ਭਰਾ ਜ਼ਰੂਰ ਇਸ ਅਜਿਹੀਆਂ ਕਥਾਵਾਂ ਤੋਂ ਸੇਧ ਲੈ ਕੇ ਸ਼ਾਇਦ ਉਹ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਹੋਰਨਾਂ ਨੂੰ ਪ੍ਰੇਰਿਤ ਕਰਕੇ ਅਕਾਲ ਪੁਰਖ ਪਰਮਾਤਮਾ ਦੇ ਲੜ ਲਾ ਸਕੇ। ਤੇ ਆਜੋ ਸੁਣਦੇ Santmaskeenji ਪਾਸੋਂ ਕਥਾ।
ਜੋ ਹਜ਼ਰਤ ਅਲੀ ਦੇ ਸ਼ਾਹੀ ਖਾਨਦਾਨ ਨਾਲ ਤਾਲੁਕ ਰੱਖਦਾ ਹੈ, ਹਜ਼ਰਤ ਅਲੀ ਦਾ ਰਿਸ਼ਤੇਦਾਰ ਹੈ, ਉਸ ਦੀ ਬੱਚੀ ਮਰੀਅਮ ਜੋ ਜਲਾਲੁਦੀਨ ਨੂੰ ਵਿਆਹੀ ਗਈ ਔਰ ਉਸ ਦੀ ਕੁੱਖ ਤੋਂ ਆਪ ਜਨਮ ਲੈਂਦੇ ਨੇ। ਤੋ ਇਸ ਤਰ੍ਹਾਂ ਪੈਗੰਬਰੀ ਘਰਾਣੇ ਨਾਲ ਤੇ ਸ਼ਾਹੀ ਘਰਾਣੇ ਨਾਲ ਆਪ ਦਾ ਸੰਬੰਧ ਹੈ। ਮਾਂ ਬੜੀ ਸਤੋਗੁਣੀ ਹੈ। ਸੱਤ ਸਾਲ ਦੀ ਆਪ ਦੀ ਉਮਰ ਹੈ, ਬੱਚਿਆਂ 'ਚ ਖੇਡ ਰਹੇ ਨੇ। ਮਾਂ ਆ ਕੇ ਕਹਿੰਦੀ ਏ, ਐ ਮੇਰੇ ਬੱਚੇ, ਸਵੇਰੇ ਖੇਡਦਾ, ਦੁਪਹਿਰੇ ਖੇਡਦਾ, ਸ਼ਾਮੀ ਖੇਡਦਾ, ਕਦੀ ਖੁਦਾ ਨੂੰ ਵੀ ਯਾਦ ਕਰ ਲਿਆ ਕਰ, ਨਮਾਜ਼ ਵੀ ਪੜ੍ਹ ਲਿਆ ਕਰ। ਬੱਚੇ ਦਾ ਭੋਲਾ ਸੁਭਾਅ, ਮਾਂ ਖੁਦਾ ਕੀ ਦੇਗਾ? ਬੱਚਾ ਲੈਣ ਦੀ ਭਾਸ਼ਾ ਜਾਣਦਾ ਹੈ, ਦੇਣ ਦੀ ਨਹੀਂ। ਇੱਕ ਬੱਚੇ ਕੋਲ ਪੰਜ ਖਿਡੌਣੇ ਹੋਵਣ, ਦੂਸਰੇ ਕੋਲ ਇੱਕ ਹੋਵੇ, ਤੇ ਸਿਰਫ ਇਤਨਾ ਕਹਿ ਦਈਏ, ਬੇਟਾ ਤੇਰੇ ਕੋਲ ਪੰਜ ਖਿਡੌਣੇ ਨੇ, ਤੂੰ ਇੱਕ ਉਸ ਨੂੰ ਦੇ ਦੇ, ਤੇ ਇਹ ਬੱਚਾ ਦੂਸਰੇ ਦਾ ਇੱਕ ਖੋਹਣ ਦੀ ਤੇ ਕੋਸ਼ਿਸ਼ ਕਰੇਗਾ, ਆਪਣੇ ਪੰਜਾਂ ਦੇ ਚੋਂ ਇੱਕ ਦੇਣ ਨੂੰ ਰਾਜ਼ੀ ਨਹੀਂ ਹੋਵੇਗਾ। ਕਿਉਂ? ਦੇਣ ਦੀ ਭਾਸ਼ਾ ਜਾਣਦਾ ਹੀ ਨਹੀਂ। ਦੇਣ ਦਾ ਸੁਭਾਅ ਅਜੇ ਇਸ ਦੇ ਅੰਦਰ ਨਹੀਂ ਪੈਦਾ ਹੋਇਆ, ਖੋਹਣ ਦਾ, ਲੈਣ ਦਾ ਹੀ ਜਜ਼ਬਾ ਹੈ। ਖੁਦਾ ਕੀ ਦੇਵੇਗਾ?
ਇਸ ਸਾਦਗੀ ਦੀ ਮੂਰਤੀ ਮਾਂ ਨੇ ਕਿਹਾ, ਐ ਮੇਰੇ ਬੱਚੇ, ਖੁਦਾ ਖੰਡ ਦੇਵੇਗਾ, ਖਜੂਰਾਂ ਦੇਵੇਗਾ, ਸ਼ਹਿਦ ਦੇਵੇਗਾ, ਘਿਓ ਦੇਵੇਗਾ, ਮੱਝ ਦਾ ਦੁੱਧ ਦੇਵੇਗਾ, ਮਿਠਾਈ ਦੇਵੇਗਾ। ਸਾਰੀਆਂ ਹੀ ਮਿੱਠੀਆਂ ਚੀਜ਼ਾਂ ਦਾ ਜਦ ਮਾਂ ਨੇ ਨਾਂ ਲਿਆ, ਉਸ ਜ਼ਮਾਨੇ ਦੀ ਸੌਗਾਤ, ਫਰੀਦ ਦੇ ਮੂੰਹ ਵਿੱਚ ਪਾਣੀ ਆ ਗਿਆ। ਮਾਂ, ਤੂੰ ਫਿਰ ਮੈਨੂੰ ਨਮਾਜ਼ ਪੜ੍ਹਨੀ ਸਿਖਾ, ਮੈਂ ਪੜ੍ਹਾਂਗਾ ਨਮਾਜ਼। ਦੋ ਵਕਤ ਦੀ ਨਮਾਜ਼ ਮਾਂ ਨੇ ਇਸ ਨੂੰ ਪੜ੍ਹਨੀ ਸਿਖਾਈ, ਫਜਰ ਦੀ ਨਮਾਜ਼, ਇਸ਼ਾ ਦੀ ਨਮਾਜ਼, ਸਵੇਰ ਦੀ ਨਮਾਜ਼, ਸ਼ਾਮ ਦੀ ਨਮਾਜ਼। ਵਜ਼ੂ ਕਰਕੇ ਮੁੱਲਾ ਮੁਸੱਲਾ ਵਿਛਾ ਕੇ ਨਮਾਜ਼ ਜਦ ਪੜ੍ਹਨ ਲੱਗਿਆ, ਅੱਖਾਂ ਮੀਟ ਕੇ ਮਾਂ ਨੇ ਮੁਸੱਲੇ ਦੇ ਥੱਲੇ ਖਜੂਰਾਂ ਰੱਖ ਦਿੱਤੀਆਂ ਨੇ। ਨਮਾਜ਼ ਪੜ੍ਹਨ ਤੋਂ ਬਾਅਦ ਜੈਸੇ ਮੁਸੱਲਾ ਸਮੇਟਦਾ ਹੈ, ਥੱਲੋਂ ਖਜੂਰਾਂ ਮਿਲੀਆਂ, ਕੱਪੜੇ ਦੇ ਚ ਲਿਪਟੀਆਂ ਹੋਈਆਂ। ਪ੍ਰਸੰਨ ਹੋ ਗਿਆ, ਕਹਿੰਦਾ ਖੁਦਾ ਇਹ ਤੇ ਨਕਦ ਸੌਦਾ ਹੈ, ਇਧਰ ਨਮਾਜ਼ ਪੜ੍ਹੋ, ਇਧਰ ਖਜੂਰਾਂ। ਵਿਸ਼ਵਾਸ ਬੱਝ ਗਿਆ, ਭਰੋਸਾ ਬੱਝ ਗਿਆ। ਸ਼ਾਮ ਦੀ ਨਮਾਜ਼ ਪੜ੍ਹੀ, ਮਾਂ ਨੇ ਥੱਲੇ ਗੁੜ ਰੱਖ ਦਿੱਤਾ ਹੈ। ਦੂਸਰੇ ਦਿਨ ਨਮਾਜ਼ ਪੜ੍ਹੀ, ਮਾਂ ਨੇ ਥੱਲੇ ਮਿਠਾਈ ਰੱਖ ਦਿੱਤੀ ਹੈ। ਕਦੀ ਕੁਛ ਕਦੀ ਕੁਛ, ਰੋਜ਼ ਇਸ ਬੱਚੇ ਨੂੰ ਸਵੇਰੇ ਸ਼ਾਮ ਪ੍ਰਾਪਤ ਹੋ ਜਾਂਦਾ ਹੈ ਔਰ ਜਿਤਨਾ ਪ੍ਰਾਪਤ ਹੁੰਦਾ ਜਾ ਰਿਹਾ ਹੈ, ਖੁਦਾਈ ਵਿਸ਼ਵਾਸ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਅੱਜ ਇੱਕ ਅਜੀਬੋ ਗਰੀਬ ਘਟਨਾ ਘਟ ਗਈ। ਇਸ਼ਾ ਦੀ ਨਮਾਜ਼ ਦਾ ਵਕਤ, ਮਾਂ ਵਿਚਾਰੀ ਪਾਣੀ ਭਰਨ ਗਈ ਸੀ, ਪੁਰਾਣਾ ਜ਼ਮਾਨਾ, ਖੂਹ ਤੇ ਪਾਣੀ ਭਰਨ ਗਈ ਹੈ। ਫਰੀਦ ਦੇ ਨਮਾਜ਼ ਪੜ੍ਹਨ ਦਾ ਵਕਤ ਹੋ ਗਿਆ। ਮੁਸੱਲਾ ਵਿਛਾ ਕੇ, ਉਜ਼ੂ ਕਰਕੇ, ਜੁੜ ਕੇ ਨਮਾਜ਼ ਪੜ੍ਹਨ ਲੱਗਿਆ। ਅੱਜ ਮਨ ਜੁੜ ਗਿਆ, ਬੜਾ ਸਰੂਰ ਤਾਰੀ ਹੋਇਆ, ਬੜੀ ਮਸਤੀ ਮਿਲੀ। ਹੈਰਾਨ ਹੋਇਆ, ਖਜੂਰ, ਸ਼ਹਿਦ, ਮਿਠਾਈ, ਇਹ ਤੇ ਕੁਛ ਵੀ ਨਹੀਂ, ਇਹ ਤੇ ਖੇਡ ਹੀ ਕੁਛ ਹੋਰ ਹੈ।
ਅੱਜ ਮੁਸੱਲਾ ਜਦ ਚੁੱਕਿਆ ਨਮਾਜ਼ ਪੜ੍ਹਨ ਤੋਂ ਬਾਅਦ, ਅੱਜ ਖਿਆਲ ਹੀ ਨਹੀਂ ਆਇਆ ਥੱਲੋਂ ਕੁਝ ਮਿਠਾਈ ਲੈਣੀ ਹੈ। ਕਿਉਂ? ਅੱਜ ਅਗੰਮੀ ਰਸ ਦੀ ਪ੍ਰਾਪਤੀ ਹੋ ਗਈ, ਦੁਨੀਆ ਹੀ ਕੁਝ ਹੋਰ ਹੋ ਗਈ, ਨੇਤਰ ਸੱਜਲ ਹੋ ਗਏ, ਅਸ਼ਕਬਾਰ ਹੋਏ ਕਿ ਇਤਨੇ ਦਿਨ ਇਸ ਰਸ ਤੋਂ ਵਾਂਝੀ ਜ਼ਿੰਦਗੀ ਕਿਸ ਤਰ੍ਹਾਂ ਰਹਿ ਗਈ। ਇੰਨਾ ਰਸ, ਹਾਲਾਂਕਿ ਉਮਰ ਤੇ ਕੁਝ ਵੀ ਨਹੀਂ, ਸੱਤ ਸਾਲ ਦੀ, ਕੋਈ ਲੰਬਾ ਅਰਸਾ ਬਤੀਤ ਨਹੀਂ ਹੋਇਆ। ਲੋਕੀ ਅੱਸੀ ਸਾਲ ਦੀ ਉਮਰ ਵੀ ਅਜਾਈਂ ਗਵਾ ਛੱਡਦੇ ਨੇ, ਲੇਕਿਨ ਪਸ਼ਚਾਤਾਪ ਜਾਗਿਆ ਇਸ ਅਗੰਮੀ ਰਸ ਤੋਂ ਇਹ ਜੀਵਨ ਇਤਨੇ ਸਾਲ ਵਾਂਝਾ ਕਿਉਂ ਰਹਿ ਗਿਆ। ਬੈਠੇ ਨੇ ਇੱਕ ਪਾਸੇ, ਨੇਤਰ ਸੱਜਲ, ਚਿਹਰਾ ਹੋਰ ਹੋਇਆ ਹੋਇਆ, ਅੱਜ ਮਸਤਕ ਕੁਛ ਹੋਰ ਹੈ। ਮਾਂ ਆ ਗਈ ਹੈ, ਉਹ ਜਦ ਦੇਖਦੀ ਏ ਫਰੀਦ ਨੂੰ ਤੇ ਉਹਦੇ ਕੋਲ ਦੇਖਦੀ ਏ ਮੁਸੱਲੇ ਨੂੰ, ਤਾਂ ਖਿਆਲ ਆਇਆ ਫਰੀਦ ਨਮਾਜ਼ ਪੜ੍ਹ ਬੈਠਾ ਹੈ, ਅੱਜ ਇਸ ਨੂੰ ਖਜੂਰਾਂ ਨਹੀਂ ਮਿਲੀਆਂ, ਅੱਜ ਇਸ ਨੂੰ ਮਿਠਾਈ ਨਹੀਂ ਮਿਲੀ, ਪਤਾ ਨਹੀਂ ਇਹ ਕੱਲ ਤੋਂ ਨਮਾਜ਼ ਪੜ੍ਹੇਗਾ ਕਿ ਨਹੀਂ ਪੜ੍ਹੇਗਾ। ਲੱਗਦਾ ਇਸ ਦਾ ਭਰੋਸਾ ਟੁੱਟ ਗਿਆ ਹੈ। ਇਹਦੀਆਂ ਅੱਖਾਂ ਸੱਜਲ ਨੇ, ਰੋ ਰਿਹਾ ਹੈ। ਮਾਂ ਇੱਕਦਮ ਅੰਦਰ ਭੱਜੀ ਹੋਈ ਗਈ, ਥਾਲ ਵਿੱਚ ਸ਼ਹਿਦ ਦੀ ਕਟੋਰੀ ਰੱਖੀ, ਲੱਡੂ ਰੱਖੇ, ਖਜੂਰਾਂ ਰੱਖੀਆਂ, ਕਿਸ਼ਮਿਸ਼ ਰੱਖੀ, ਦਾਖ ਰੱਖੀ ਤੇ ਥਾਲੀ ਫਰੀਦ ਦੇ ਅੱਗੋਂ ਕਰਕੇ ਕਹਿਣ ਲੱਗੀ, ਐ ਮੇਰੇ ਬੱਚੇ, ਅੱਜ ਖੁਦਾ ਨੂੰ ਜਲਦੀ ਬੜੀ ਸੀ ਔਰ ਉਹ ਮੈਨੂੰ ਦੇ ਗਿਆ, ਉਸਨੇ ਮੈਨੂੰ ਇਹ ਆਖਿਆ ਫਰੀਦ ਨੂੰ ਦੇ ਦੇਣਾ। ਚੀਖ ਨਿਕਲ ਗਈ ਫਰੀਦ ਦੇ ਮੂੰਹੋਂ, ਮਾਂ ਅੱਜ ਤੇ ਖੁਦਾ ਮੈਨੂੰ ਹੀ ਦੇ ਗਿਆ। ਰੋਜ਼ ਖੁਦਾ ਤੇਰੇ ਹੱਥੋਂ ਮੈਨੂੰ ਝੂਠੀਆਂ ਖਜੂਰਾਂ ਦਿੰਦਾ ਸੀ, ਅੱਜ ਮੈਨੂੰ ਸੱਚੀ ਖਜੂਰ ਮਿਲ ਗਈ, ਖੁਦਾ ਨੇ ਦੇ ਦਿੱਤੀ ਹੈ। ਤੈਨੂੰ ਖੇਚਲ ਕਰਨ ਦੀ ਹੁਣ ਲੋੜ ਨਹੀਂ, ਤੈਨੂੰ ਵਿਚੋਲਾ ਬਣਨ ਦੀ ਹੁਣ ਕੋਈ ਲੋੜ ਨਹੀਂ, ਖੁਦਾ ਨੇ ਸਿੱਧਾ ਹੀ ਮੈਨੂੰ ਰਸ ਦੇ ਦਿੱਤਾ ਹੈ। ਇਸ ਵਾਸਤੇ ਹੁਣ ਸਭ ਇਹ ਚੀਜ਼ਾਂ ਬੇਮਾਨੀ ਨੇ, ਫਿਜ਼ੂਲ ਨੇ। ਕਿਹੜੀਆਂ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ।
ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਹੇ ਰੱਬ, ਹੇ ਖੁਦਾ, ਜੋ ਤੇਰੇ ਨਾਮ ਦੀ ਮਿਠਾਸ ਹੈ ਉਸ ਦੇ ਸਾਹਮਣੇ ਖਜੂਰਾਂ ਕੀ ਨੇ, ਇਹ ਗੁੜ ਕੀ ਹੈ, ਇਹ ਸ਼ੱਕਰ ਕੀ ਹੈ, ਇਹ ਸ਼ਹਿਦ ਕੀ ਹੈ? ਤੂੰ ਬਹੁਤ ਮਿੱਠਾ ਹੈ, ਬਹੁਤ ਮਿੱਠਾ ਹੈ, ਅਤਿਅੰਤ ਸੁਆਦੀ ਹੈ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਇਸ ਸ਼ਲੋਕ ਬਾਰੇ ਟੀਕਾਕਾਰਾਂ ਦਾ, ਵਿਚਾਰਕ ਲੋਕਾਂ ਦਾ ਆਪਣਾ ਆਪਣਾ ਮਤ ਹੈ ਔਰ ਭਗਤ ਮਾਲ ਦੇ ਵਿੱਚ ਇਸ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਸਾਖੀਆਂ ਨੇ। ਦਰਅਸਲ ਲੱਕੜ ਦੀ ਰੋਟੀ ਭੁੱਖ ਨਹੀਂ ਮਿਟਾ ਸਕਦੀ। ਲੱਕੜ ਦੀ ਰੋਟੀ ਨੂੰ ਪੇਟ ਤੇ ਬੰਨ੍ਹ ਕੇ ਬਾਬਾ ਫਰੀਦ ਘੁੰਮਦੇ ਰਹੇ। ਇਤਨੀ ਸਿਆਣੀ ਆਤਮਾ, ਇਤਨਾ ਦੂਰ ਦ੍ਰਿਸ਼ਟ ਮਨੁੱਖ, ਇਤਨੀ ਬਾਰੀਕ ਬੀਨ ਅਕਲ ਐਸਾ ਕਰਮ ਨਹੀਂ ਕਰ ਸਕਦੀ। ਫਿਰ ਇਹ ਕਿਉਂ ਕਹਿ ਰਹੇ ਨੇ ਫਰੀਦਾ ਰੋਟੀ ਮੇਰੀ ਕਾਠ ਕੀ? ਦਰਅਸਲ ਡੇਰੇ ਦੇ ਵਿੱਚ ਅਕਸਰ ਘਰਾਂ ਘਰਾਂ ਤੋਂ ਮੰਗੀਆਂ ਹੋਈਆਂ ਰੋਟੀਆਂ, ਭਿਕਸ਼ਾ ਦੇ ਵਿੱਚ ਰੋਟੀਆਂ ਆਉਂਦੀਆਂ ਸਨ। ਲੋਕੀ ਬਚੀ ਕੁਚੀ ਰੋਟੀ ਦੇ ਦਿੰਦੇ ਸਨ। ਬਾਬਾ ਫਰੀਦ ਬਿਰਧ ਹੋ ਚੁੱਕੇ ਸਨ, ਮੂੰਹ ਦੇ ਵਿੱਚ ਦੰਦ ਨਹੀਂ ਸਨ। ਸੁੱਕੀ ਰੋਟੀ ਨੂੰ ਜੈਸੇ ਮੂੰਹ ਦੇ ਵਿੱਚ ਪਾਉਣ ਤੇ ਇੰਜ ਪ੍ਰਤੀਤ ਹੋਵੇ ਜੈਸੇ ਲੱਕੜ ਨੂੰ ਮੂੰਹ 'ਚ ਪਾ ਰਹੇ ਨੇ। ਸੁੱਕੀ ਰੋਟੀ ਅੱਜ ਵੀ ਤਸ਼ਬੀਹ ਦਿੰਦੇ ਨੇ, ਇਹ ਤੇ ਲੱਕੜ ਵਰਗੀ ਹੈ, ਕੀ ਖਾਈਏ, ਇਹ ਤੇ ਲੱਕੜ ਵਰਗੀ ਹੈ। ਉਸੇ ਤਸ਼ਬੀਹ ਨੂੰ ਬਾਬਾ ਫਰੀਦ ਵਰਤ ਰਹੇ ਨੇ। ਇੱਕ ਤੇ ਮੇਰੇ ਦੰਦ ਨਹੀਂ, ਇੱਕ ਇਹ ਰੋਟੀ ਸੁੱਕੀ। ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਲਹਿੰਦੇ Punjab ਦੇ ਵਿੱਚ ਸਾਗ ਸਬਜ਼ੀ ਨੂੰ ਲਾਵਣ ਕਹਿੰਦੇ ਨੇ, ਜਿਹਦੇ ਨਾਲ ਲਾ ਕੇ ਰੋਟੀ ਖਾਈ ਜਾਏ, ਲਾਵਣ। ਮੁਲਤਾਨ, ਖੁਸ਼ਾਬ, ਕੁੰਦੀਆਂ, ਮੀਆਂਵਾਲੀ, ਸਰਗੋਧਾ, ਝੰਗ ਮੰਗਿਆਣਾ, ਡੇਰਾ ਗਾਜ਼ੀ ਖਾਨ ਔਰ ਫਰੰਟੀਅਰ ਦੇ ਇਲਾਕੇ ਦੇ ਵਿੱਚ ਸਾਗ ਸਬਜ਼ੀ ਨੂੰ, ਦਾਲ ਭਾਜੀ ਨੂੰ ਕਹਿੰਦੇ ਨੇ ਲਾਵਣ। ਬਾਬਾ ਫਰੀਦ ਆਪ ਦੀ ਬੋਲੀ Punjabi ਔਰ ਖਾਸ ਕਰਕੇ ਲਹਿੰਦੀ Punjabi.
ਲੋਕਲ ਭਾਸ਼ਾਵਾਂ ਦੇ ਵਿੱਚ ਆਪ ਨੇ ਮਨੁੱਖਤਾ ਦੀ ਝੋਲੀ ਦੇ ਵਿੱਚ ਖੁਦਾਈ ਗਿਆਨ ਪਾਇਆ। ਤੋ ਆਪ ਕਹਿੰਦੇ ਨੇ, ਇਹ ਜੋ ਮੈਨੂੰ ਭੁੱਖ ਲੱਗੀ ਹੈ, ਬਸ ਇਹੀ ਮੇਰਾ ਲਾਵਣ ਹੈ, ਇਹੀ ਮੇਰੀ ਸਾਗ ਸਬਜ਼ੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਰੁੱਪੇ ਕਾਮੇ ਦੋਸਤੀ ਭੁੱਖੇ ਸਾਦੇ ਗੰਢ। ਭੁੱਖ ਤੇ ਸਵਾਦ ਦਾ ਹੀ ਆਪਸ ਦੇ ਵਿੱਚ ਤਾਲਮੇਲ ਹੈ, ਭੁੱਖ ਨਹੀਂ ਤੇ ਸਵਾਦ ਕਾਹਦਾ? ਤੋ ਬਾਬਾ ਫਰੀਦ ਕਹਿੰਦੇ ਨੇ, ਜੋ ਮੇਰੀ ਸਾਗ ਸਬਜ਼ੀ ਹੈ ਉਹ ਹੈ ਭੁੱਖ, ਤੇ ਭੁੱਖ ਦੇ ਵਿੱਚ ਜਦ ਮੈਂ ਸੁੱਕੀ ਰੋਟੀ ਖਾਣਾ ਸਵਾਦੀ ਲੱਗਦੀ ਹੈ, ਚੰਗੀ ਲੱਗਦੀ ਹੈ। ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਭੁੱਖ ਤੋਂ ਬਿਨਾਂ ਜੋ ਚੋਪੜੀ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾਂਦੇ ਨੇ ਪਰ ਭੁੱਖ ਨਹੀਂ ਹੈ, ਬਹੁਤ ਦੁੱਖ ਸਹਾਰਨਗੇ। ਭੁੱਖ ਤੋਂ ਬਿਨਾਂ ਖਾਣਾ ਦੁੱਖ ਹੀ ਹੈ। ਇੱਕ ਇੱਕ ਬੁਰਕੀ ਦੁੱਖ ਨੂੰ ਜਨਮ ਦੇਗੀ, ਇੱਕ ਇੱਕ ਬੁਰਕੀ ਰੋਗ ਨੂੰ ਜਨਮ ਦੇਗੀ, ਇੱਕ ਇੱਕ ਬੁਰਕੀ ਪੀੜਾ ਨੂੰ ਪੈਦਾ ਕਰੇਗੀ। ਬਾਬਾ ਫਰੀਦ ਇਸ ਸ਼ਲੋਕ ਦੇ ਰਾਹੀਂ ਇਹੀ ਕੁਝ ਸਮਝਾ ਰਹੇ ਨੇ, ਜੋ ਭੁੱਖ ਹੈ ਬਸ ਇਹੀ ਮੇਰੀ ਸਾਗ ਸਬਜ਼ੀ ਹੈ, ਔਰ ਇਸ ਦੇ ਜਦ ਮੈਂ ਸੁੱਕੀ ਰੋਟੀ ਖਾਣਾ ਤਾਂ ਵੀ ਸਵਾਦੀ ਲੱਗਦੀ ਹੈ, ਪਚ ਜਾਂਦੀ ਹੈ ਤੇ ਸਰੀਰ ਦੇ ਅਨੁਕੂਲ ਬਕਾਇਦਾ ਜੋ ਹੈ ਕੰਮ ਕਰਦੀ ਹੈ। ਪਰ ਭੁੱਖ ਹੀ ਨਹੀਂ ਹੈ ਤੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਤੇ ਪੌਸ਼ਟਿਕ ਖਾਣੇ ਖਾਦੇ ਗਏ ਨੇ, ਇੱਕ ਇੱਕ ਬੁਰਕੀ ਰੋਗ ਨੂੰ ਜਨਮ ਦੇਵੇਗੀ। ਭੁੱਖ ਤੋਂ ਬਿਨਾਂ ਖਾਣਾ ਦੁੱਖ ਹੀ ਹੈ। ਐਸਾ ਇਸ ਸ਼ਲੋਕ ਦੇ ਰਾਹੀਂ ਬਾਬਾ ਫਰੀਦ ਜਗਤ ਨੂੰ ਗਿਆਨ ਦੇ ਰਹੇ ਨੇ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈ ਜੀਓ। ਦੂਸਰੇ ਦਾ ਧਨ, ਦੂਸਰੇ ਦਾ ਪਦਾਰਥ, ਦੂਸਰੇ ਦਾ ਰੰਗ ਰੂਪ ਵੇਖ ਕੇ ਅਕਸਰ ਮਨੁੱਖ ਪ੍ਰਭਾਵਿਤ ਹੁੰਦਾ ਹੈ ਔਰ ਮਨ ਦੇ ਵਿੱਚ ਤ੍ਰਿਸ਼ਨਾ ਪੈਦਾ ਹੁੰਦੀ ਹੈ, ਮਨ ਦੇ ਸਾੜੇ ਵੀ ਪੈਦਾ ਹੁੰਦੇ ਨੇ, ਜੈਲਸੀ ਵੀ ਪੈਦਾ ਹੁੰਦੀ ਹੈ, ਜਲਨ ਵੀ ਪੈਦਾ ਹੁੰਦੀ ਹੈ। ਇਸ ਦੇ ਕੋਲ ਇਤਨਾ ਹੈ, ਮੇਰੇ ਕੋਲ ਨਹੀਂ ਹੈ। ਤਾਂ ਬਾਬਾ ਫਰੀਦ ਇੱਥੇ ਸਮਝਾ ਰਹੇ ਨੇ, ਹਕੀਕਤ ਹੈ ਕਿ ਮਨੁੱਖ ਕਈ ਦਫਾ ਖੂਹ ਤੋਂ ਪਾਣੀ ਭਰਦਿਆਂ ਹੋਇਆਂ ਸੋਚ ਲੈਂਦਾ, ਨਹੀਂ, ਦਰਿਆ ਤੋਂ ਪਾਣੀ ਭਰੀਏ, ਕਿਉਂਕਿ ਖੂਹ ਦੇ ਵਿੱਚ ਪਾਣੀ ਥੋੜ੍ਹਾ ਹੈ, ਦਰਿਆ ਦੇ ਵਿੱਚ ਪਾਣੀ ਬਹੁਤ ਵੱਡਾ ਹੈ, ਬਹੁਤ ਸਾਰਾ ਹੈ। ਪਰ ਕੌਣ ਦੱਸੇ ਦਰਿਆ ਤੋਂ ਵੀ ਉਤਨਾ ਹੀ ਪਾਣੀ ਮਿਲੇਗਾ ਜਿਤਨਾ ਤੇਰਾ ਮਟਕਾ ਹੈ। ਮਨੁੱਖ ਦੂਜਿਆਂ ਦੇ ਲੰਬੇ ਚੌੜੇ ਪਸਾਰੇ ਤੇ ਵੇਖ ਲੈਂਦਾ ਹੈ, ਆਪਣੀ ਪ੍ਰਾਲਬਧ ਨਹੀਂ ਵੇਖਦਾ।
ਤਾਂ ਦੂਸਰੇ ਦਾ ਪਸਾਰਾ ਵੇਖਿਆ, ਆਪਣੀ ਪ੍ਰਾਲਬਧ ਦਾ ਕੋਈ ਗਿਆਨ ਨਹੀਂ, ਤਾਂ ਫਿਰ ਦੂਸਰਿਆਂ ਦੇ ਪ੍ਰਤੀ ਈਰਸ਼ਾ ਪੈਦਾ ਹੋ ਜਾਂਦੀ ਹੈ ਔਰ ਮਨ ਦੂਸਰਿਆਂ ਦਾ ਸਾਜ਼ੋ ਸਮਾਨ ਦੇਖ ਕੇ, ਪਦਾਰਥਾਂ ਤੇ ਰੰਗ ਰੂਪ ਨੂੰ ਦੇਖ ਕੇ ਆਪਣੇ ਅੰਦਰ ਬਾਰ-ਬਾਰ ਲਾਲਚ ਨੂੰ ਜਨਮ ਦਿੰਦਾ ਹੈ ਤੇ ਮਨ ਤਰਸਦਾ ਹੈ।